Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਹਾਰਵਰਡ ਯੂਨੀਵਰਸਿਟੀ ਦੀ ਫੈਡਰਲ ਫੰਡਿੰਗ ਬਾਰੇ ਗੱਲਬਾਤ ਕਰਾਂਗੇ। ਫੰਡਿੰਗ ਰੋਕੀ ਗਈ ਹੈ। ਦੂਜਾ, ਵਾਸ਼ਿੰਗਟਨ ਡੀਸੀ ਦੇ ਵਿੱਚ ਦੋ ਮੁਲਾਜ਼ਮਾਂ ਦੀ ਹੱਤਿਆ ਕੀਤੀ ਗਈ ਹੈ। ਤੀਜੀ, ਸਾਊਥ ਅਫਰੀਕਾ ਦੇ ਰਾਸ਼ਟਰਪਤੀ ਦੀ ਡੋਨਲਡ ਟਰੰਪ ਦੇ ਨਾਲ ਇੱਕ ਤਣਾਅਪੂਰਨ ਮੀਟਿੰਗ ਹੋਈ ਹੈ। ਹਾਊਸ ਦੇ ਵਿੱਚ ਨਵਾਂ ਟੈਕਸ ਬਿੱਲ ਪਾਸ ਹੋਇਆ। ਅਮਰੀਕਾ ਦੇ ਨੌਜਵਾਨਾਂ ਦੇ ਵਿੱਚ ਇਕੱਲਤਾ ਪਾਈ ਜਾ ਰਹੀ ਹੈ ਤੇ ਆਖਰ ਦੇ ਵਿੱਚ ਐਬਰਾਹਮ ਲਿੰਕਨ ਨਾਲ ਸੰਬੰਧਿਤ ਸਲਾਮ ਦੀ ਸਮਾਨ ਦੀ ਨਿਲਾਮੀ ਕੀਤੀ ਗਈ ਹੈ। ਇਹ ਗੱਲਬਾਤ ਤੁਹਾਡੇ ਨਾਲ ਕਰਨੀ ਹੈ। ਸਭ ਤੋਂ ਪਹਿਲਾਂ ਹਾਰਵਰਡ ਯੂਨੀਵਰਸਿਟੀ ਬਾਰੇ। ਜਿਹੜੀ ਹਾਰਵਰਡ ਯੂਨੀਵਰਸਿਟੀ ਆ, ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਹਾਰਵਰਡ ਯੂਨੀਵਰਸਿਟੀ ਦੀ ਜਿਹੜੀ ਵਿਜ਼ਿਟਰ ਪ੍ਰੋਗਰਾਮ ਆ, ਇਹਨੂੰ ਇਹ ਐਸ ਈ ਵੀ ਪੀ ਕਹਿੰਦੇ ਆ, Harvard Student Exchange Visitor Program, ਉਹਦੀ ਸਰਟੀਫਿਕੇਸ਼ਨ ਰਿਵੋਕ ਕਰਤੀ ਆ। ਇਹਦਾ ਮਤਲਬ ਕੀ ਆ? ਜਿਹੜੇ ਫੋਰਨ ਸਟੂਡੈਂਟਸ ਨੇ, ਉਹਦੇ ਉੱਤੇ ਸਿੱਧਾ ਸਿੱਧਾ ਅਸਰ ਪਿਆ। ਮਤਲਬ ਇਹਦਾ ਇਹ ਆ ਕਿ ਹਾਰਵਰਡ, ਜਿਹੜੀ ਕਿ ਸਿਰਫ ਅਮਰੀਕਾ ਦੀ ਨਹੀਂ, ਦੁਨੀਆ ਦੀ ਬਹੁਤ ਪ੍ਰਸਿੱਧ ਯੂਨੀਵਰਸਿਟੀ ਆ, ਉਹ ਬਾਹਰਲੇ ਕਿਸੇ ਸਟੂਡੈਂਟ ਨੂੰ ਦਾਖਲਾ ਨਹੀਂ ਦੇ ਸਕਦੀ। ਜਿਹੜੇ ਇਸ ਵੇਲੇ ਅਨਰੋਲ ਹੈਗੇ ਆ ਇੱਥੇ, ਇਹਨਾਂ ਨੂੰ ਸਕੂਲ ਟਰਾਂਸਫਰ ਕਰਨਾ ਪਊਗਾ ਜਾਂ ਇਹ ਹੋਊਗਾ ਕਿ ਇਹਨਾਂ ਦਾ ਵੀਜ਼ਾ ਜਾਂਦਾ ਲੱਗੂਗਾ। ਇਹ ਬਹੁਤ ਵੱਡਾ ਫੈਸਲਾ ਆ। ਹਾਰਵਰਡ ਯੂਨੀਵਰਸਿਟੀ ਦੁਨੀਆ ਦੀ ਮੰਨੀ ਯੂਨੀਵਰਸਿਟੀ ਹੈ। ਇਹਦੇ ਵਿੱਚ ਬਹੁਤ ਲੋਕ ਬਾਹਰੋਂ ਆ ਕੇ ਪੜ੍ਹਦੇ ਆ। ਇੱਥੇ ਪੜ੍ਹਨਾ ਹੀ ਮਾਣ ਵਾਲੀ ਗੱਲ ਆ। ਪਿਛਲੇ ਸਮੇਂ ਦੇ ਵਿੱਚ ਰੌਲੇ ਗੋਲੇ ਦੇ ਵਿੱਚ ਆ ਤੇ ਹੁਣ ਇਹਦਾ ਜਿਹੜਾ ਇਹ ਪ੍ਰੋਗਰਾਮ ਨੂੰ ਰਿਵੋਕ ਕਰਤਾ ਵੀ ਤੁਸੀਂ ਕਿਸੇ ਬਾਹਰਲੇ ਸਟੂਡੈਂਟ ਨੂੰ ਦਾਖਲਾ ਨਹੀਂ ਦੇ ਸਕਦੇ। ਇਹਦਾ ਕਾਰਨ ਕੀ ਹੈ? ਜਿਹੜਾ ਡਿਪਾਰਟਮੈਂਟ ਹੋਮਲੈਂਡ ਸਿਕਿਉਰਿਟੀ ਦਾ ਕਾਰਨ ਬੜਾ ਸਿੱਧਾ ਆ ਕਿ ਇਹਨਾਂ ਨੇ ਇੱਕ ਅਨਸੇਫ ਕੈਂਪਸ ਕ੍ਰੀਏਟ ਕਰ ਦਿੱਤਾ ਆ। ਐਂਟੀ ਅਮਰੀਕਨ ਪ੍ਰੋਟੈਸਟ ਹੋ ਰਿਹਾ ਇੱਥੇ, ਜਿਹਦੇ ਵਿੱਚ ਫੋਰਨ ਸਟੂਡੈਂਟ ਸ਼ਾਮਲ ਆ। ਜਿਹੜਾ ਪਿਛਲੇ ਦਿਨਾਂ ਦੇ ਵਿੱਚ ਫੰਡਿੰਗ ਰੋਕੀ ਗਈ, ਕਈ ਕੁਝ ਕਿਹਾ ਗਿਆ ਇਹਨਾਂ ਦਾ, ਇਹਨਾਂ ਦੇ ਉੱਤੇ ਫੈਡਰਲ ਸਰਕਾਰ ਨੇ ਜਿਹੜਾ ਕਿਹਾ ਵੀ ਤੁਸੀਂ ਸਾਡੀ ਮੰਨੋ, ਨਹੀਂ ਤਾਂ ਅਸੀਂ ਮਤਲਬ ਆਪਣੇ ਹਿਸਾਬ ਨਾਲ ਕਾਰਵਾਈ ਕਰਾਂਗੇ। ਮੰਨਣ ਦਾ ਕੀ ਮਤਲਬ ਆ ਸਾਰੇ ਕੁਝ ਦਾ? ਜਿਹੜਾ ਐਂਟੀ ਅਮਰੀਕਨ, ਉਹ ਅਮਰੀਕਾ ਦੀ ਇੱਕ ਪਾਲਿਸੀ ਆ। ਮੰਨ ਲਓ ਜਿਹੜੀ ਫਲਸਤੀਨ ਇਜ਼ਰਾਈਲ ਦੇ ਮਾਮਲੇ ਉੱਤੇ ਅਮਰੀਕਾ ਦਾ ਇੱਕ ਸਟੈਂਡ ਆ ਸਟੈਂਡ ਆ ਇਜ਼ਰਾਈਲ ਦੇ ਹੱਕ ਦੇ ਵਿੱਚ ਜਾਂ ਜਿਹੜੇ ਯੂਇਸ਼ ਨੇ ਉਹਨਾਂ ਦੇ ਹੱਕ ਦੇ ਵਿੱਚ ਇਹਨਾਂ ਦਾ ਕਲੀਅਰ ਕੱਟ ਸਟੈਂਡ ਆ। ਹੁਣ ਜਿਹੜਾ ਵਿਅਕਤੀ ਦੂਜੇ ਦੇਸ਼ ਦੇ ਨਾਲ, ਮਤਲਬ ਜਿਹੜਾ ਦੇਸ਼ ਜਿਹਨੂੰ ਅਮਰੀਕਾ ਆਪਣਾ ਦੁਸ਼ਮਣ ਦੇਸ਼ ਮੰਨਦਾ ਆ, ਉਸ ਦੇਸ਼ ਦੇ ਹੱਕ ਦੇ ਵਿੱਚ ਅਮਰੀ ਬਾਹਰੋਂ ਕਿਸੇ ਦੇਸ਼ ਵਿੱਚੋਂ ਆ ਕੇ ਅਮਰੀਕਾ ਦੀ ਯੂਨੀਵਰਸਿਟੀ ਦੇ ਵਿੱਚ ਪੜ੍ਹ ਕੇ ਤੇ ਉਹਨਾਂ ਦੇ ਆਪਣੇ ਦੇਸ਼ ਦੀ ਪਾਲਿਸੀ ਦੇ ਖਿਲਾਫ ਨਾਅਰੇ ਲਾਊਗਾ, ਉਹ ਅਮਰੀਕਾ ਨੂੰ ਕਬੂਲ ਨਹੀਂ। ਉਹ ਕਹਿੰਦੇ ਵੀ ਇਹ ਗੱਲ ਨਹੀਂ ਹੋ ਸਕਦੀ ਕਿ ਤੁਸੀਂ ਇੱਥੇ ਆ ਕੇ ਇੱਥੇ ਪੜ੍ਹ ਕੇ ਤੇ ਸਾਡੇ ਹੀ ਖਿਲਾਫ ਬੋਲੀ ਜਾਓ, ਉਹਨਾਂ ਧਰਨਾ ਮੁਜ਼ਾਹਰਿਆਂ ਦੇ ਵਿੱਚ ਸ਼ਾਮਲ ਹੋਵੋ। ਜਦੋਂ ਦਾ ਫਲਸਤੀਨ ਵਾਲਾ ਚੱਕਰ ਚੱਲਿਆ, ਬਹੁਤ ਇੱਥੇ ਧਰਨੇ ਮੁਜ਼ਾਹਰੇ ਹੋਏ ਆ। ਇਸ ਕਰਕੇ ਉਹਨਾਂ ਨੇ ਕਿਹਾ ਵੀ ਅਸੀਂ ਇਹ ਸਾਰਾ ਕੰਮ ਹੀ ਖਤਮ ਕਰ ਦੇਣਾ, ਬਾਹਰੋਂ ਕੋਈ ਸਟੂਡੈਂਟ ਆ ਕੇ ਇੱਥੇ ਪੜ੍ਹ ਹੀ ਨਹੀਂ ਸਕਦਾ, ਇਹਨਾਂ ਦਾ ਪ੍ਰੋਗਰਾਮ ਹੀ ਖਤਮ ਕਰ ਦੇਣਾ। ਬੜਾ ਲੰਬੇ ਸਮੇਂ ਦਾ ਇਹ ਕਨਫਲਿਕਟ ਇਹਨਾਂ ਦੇ ਵਿੱਚ ਚੱਲ ਰਿਹਾ, ਜਿਹੜਾ ਟਰੰਪ ਐਡਮਿਨਿਸਟ੍ਰੇਸ਼ਨ ਦੇ ਖਿਲਾਫ ਇਹਨਾਂ ਨੇ ਇਹ ਕਿਹਾ ਕਿ ਯੂਨੀਵਰਸਿਟੀਆਂ ਕੰਮ ਕਿੰਨਾ ਕਰਨਗੀਆਂ ਤੇ ਉਹ ਸਾਰੀਆਂ ਜਿਹੜੀਆਂ ਯੂਨੀਵਰਸਿਟੀਆਂ ਉਹ ਇਕੱਠੀਆਂ ਹੋ ਕੇ ਉਹਨਾਂ ਨੇ ਇਹਦੇ ਨਾਲ ਲੜਨਾ ਸ਼ੁਰੂ ਕੀਤਾ ਆ ਪਿਛਲੇ ਸਮੇਂ ਦੇ ਵਿੱਚ। ਦੋ ਹਾਰਵਰਡ ਦੇ ਵਿੱਚ ਤੇ ਫੈਡਰਲ ਸਰਕਾਰ ਦੇ ਵਿਚਕਾਰ ਜਿਹੜੀ ਯੂਨੀਵਰਸਿਟੀ ਰਿਕਾਰਡ ਨੂੰ ਲੈ ਕੇ ਵੀ ਇਹਨਾਂ ਦਾ ਆਪਸ ਵਿੱਚ ਡਿਸਪਿਊਟ ਚੱਲਦਾ ਆ। ਹੋਮਲੈਂਡ ਸਿਕਿਉਰਿਟੀ ਸੈਕਟਰੀ ਕ੍ਰਿਸਟੀ ਨਿਓਨ ਨੇ ਫਾਰਮਲੀ ਇੱਕ ਇਹ ਹਾਰਵਰਡ ਨੂੰ ਕਹਿ ਦਿੱਤਾ ਆ, ਇਹ ਲੈਟਰ ਭੇਜ ਦਿੱਤੀ ਆ ਕਿ ਸਾਡਾ ਇਹ ਡਿਸੀਜਨ ਆ। ਕੈਂਪਰ ਦੇ ਕੈਂਪਸ ਦੇ ਵਿੱਚ ਬਹੁਤ ਪ੍ਰੋਟੈਸਟ ਹੁੰਦੇ ਆ ਇੱਥੇ। ਸਰਕਾਰ ਮੰਨਦੀ ਆ ਕਿ ਇਹ ਜੇ ਹੁੰਦੇ ਆ ਤੇ ਇਹਨਾਂ ਨੂੰ ਰੋਕਣਾ ਯੂਨੀਵਰਸਿਟੀ ਦਾ ਕੰਮ ਆ, ਤੇ ਜੇ ਯੂਨੀਵਰਸਿਟੀ ਨਹੀਂ ਰੋਕ ਸਕਦੀ ਫਿਰ ਸਰਕਾਰ ਫੈਸਲਾ ਲੈਂਦੀ। ਯੂਨੀਵਰਸਿਟੀ ਕਈ ਥਾਵਾਂ ਦੇ ਉੱਤੇ ਸਰਕਾਰ ਦੇ ਵਿਰੋਧ 'ਚ ਖੜਦੀ ਆ ਕਿ ਨਹੀਂ, ਇਹ ਫ੍ਰੀ ਸਪੀਚ ਆ, ਇਹਨਾਂ ਨੂੰ ਬੋਲਣ ਦਾ ਹੱਕ ਆ ਤੇ ਇਹ ਉਹ ਸਾਰਾ ਕੁਝ ਹੈਗਾ। ਇਹ ਸਮੇਂ ਦੇ ਵਿੱਚ ਜਿਹੜਾ ਜਿਹੜਾ ਟਰੰਪ ਆ, ਉਹਨਾਂ ਨੂੰ ਸੈਨੇਟ ਨੇ ਕਿਹਾ ਸੀ ਕਿ ਤੁਸੀਂ ਵੱਡਾ ਜਿਹੜਾ ਟੈਸਟ ਟੈਕਸ ਤੇ ਇਮੀਗ੍ਰੇਸ਼ਨ ਬਿੱਲ ਆ ਉਧਰਲੇ ਪਾਸੇ। ਸੋ ਹੁਣ ਇਹ ਜਿਹੜੇ ਸਟੂਡੈਂਟ ਨੇ, ਇਹਨਾਂ ਦਾ ਕੀ ਬਣੂਗਾ, ਇੱਥੇ ਰਹਿਣਗੇ, ਬਾਹਰ ਜਾਣਗੇ? ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਹੈ। ਇੱਕ ਤਾਂ ਚਲੋ ਬਾਹਰਲੇ ਬੰਦ ਕਰਤੇ, ਠੀਕ ਆ, ਪਰ ਜਿਹੜੇ ਉਹ ਕਹਿੰਦੇ ਇੱਥੇ ਹੈਗੇ ਆ, ਇਹਨਾਂ ਨੂੰ ਵੀ ਟਰਾਂਸਫਰ ਕਰੋ, ਇੱਥੇ ਨਹੀਂ ਰਹਿਣ ਦੇਣੇ ਅਸੀਂ। ਸੋ ਬਹੁਤ ਵੱਡਾ ਮਾਮਲਾ ਅਮਰੀਕਾ ਦੇ ਵਿੱਚ ਇਸ ਵੇਲੇ ਇਹ ਪੈਦਾ ਹੋਇਆ ਹੈ। ਦੂਜੀ ਗੱਲਬਾਤ, ਦੋ ਲੋਕਾਂ ਦੀ ਗੋਲੀ ਮਾਰ ਕੇ ਹੱਤਿਆ ਕੀਤੀ ਗਈ ਹੈ। ਯੈਰੋਨ ਇੱਕ ਦਾ ਨਾਂ ਆ ਤੇ ਦੂਜੇ ਦਾ ਨਾਂ ਸਾਰਾ ਆ। ਇਹ ਇੱਕ ਨੌਜਵਾਨ ਸੀ ਯੈਰਨ ਤੇ ਸਾਰਾ ਇੱਕ ਕੁੜੀ ਆ ਉੱਥੇ। ਇਹ ਦੋਵੇਂ ਇੱਥੇ ਇਜ਼ਰਾਈਲੀ ਐਮਬੈਸੀ ਦੇ ਵਿੱਚ ਕੰਮ ਕਰਦੇ ਸੀ ਵਾਸ਼ਿੰਗਟਨ ਡੀਸੀ ਦੇ ਵਿੱਚ। ਇਹਨਾਂ ਨੂੰ ਗੋਲੀ ਮਾਰ ਦਿੱਤੀ ਗਈ ਹੈ। ਮਾਮਲਾ ਉਹੀ ਹੈ ਜਿਹੜਾ ਅਸੀਂ ਪਹਿਲਾਂ ਹਾਰਵਰਡ ਯੂਨੀਵਰਸਿਟੀ ਵਾਲਾ ਸਾਂਝਾ ਕਰਕੇ ਹਟੇ, ਐਂਟੀ ਸਮੈਟਿਜ਼ਮ ਦਾ, ਯਹੂਦੀਆਂ ਦੇ ਖਿਲਾਫ ਜਿਹੜਾ ਜਿਹੜਾ ਇਹ ਰੌਲਾ ਰੱਪਾ ਪਿਆ ਆ। ਇਹ ਸ਼ੂਟਿੰਗ ਹੋਈ ਆ ਜਦੋਂ ਇਹ ਦੋਵੇਂ ਜਣੇ ਇੱਕ ਇਵੈਂਟ ਅਟੈਂਡ ਕਰਕੇ ਆਏ ਸੀ ਕੈਪੀਟਲ ਯੂਐਸ ਮਿਊਜ਼ੀਅਮ ਦੇ ਵਿੱਚ ਬੁੱਧਵਾਰ, ਜਾਣੀ ਕਿ ਕੱਲ ਰਾਤ ਨੂੰ। ਉਹ ਜਿਹਨੇ ਗੋਲੀ ਮਾਰੀ ਆ, ਗੋਲੀ ਮਾਰਨ ਤੋਂ ਬਾਅਦ ਉਹਨੇ ਨਾਅਰੇ ਲਾਇਆ ਫ੍ਰੀ ਫ੍ਰੀ ਪੈਲਸਟੀਨ, ਮਤਲਬ ਸਿੱਧਾ ਵੀ ਉਹਨੇ ਕਿਉਂ ਗੋਲੀ ਮਾਰੀ ਹੈ। ਪੁਲਿਸ ਨੇ ਉਹਨੂੰ ਗ੍ਰਿਫਤਾਰ ਕਰ ਲਿਆ, ਉਹਨੂੰ ਪਛਾਣ ਲਿਆ ਗਿਆ। ਐਲੀਅਸ ਰੋਡਗੇਜ਼ ਦੱਸਦੇ ਆ, ਇਕੱਤੀ ਸਾਲਾਂ ਦਾ, ਇਹ ਸ਼ਿਕਾਗੋ ਤੋਂ ਆ ਤੇ ਇਹਨੇ ਉੱਥੇ ਜਾ ਕੇ ਗੋਲੀ ਚਲਾਈ ਹੈ। ਪੁਲਿਸ ਨੂੰ ਸਾਫ਼ ਤੌਰ ਤੇ ਦਿਸਦਾ ਵੀ ਇਹਨੇ ਇਕੱਲੇ ਨਹੀਂ ਕੰਮ ਕੀਤਾ, ਕੋਈ ਇਹਦੇ ਨਾਲ ਬੰਦੇ ਜਾਂ ਉਹ ਨਹੀਂ ਆ। ਇਹਨੇ ਦੂਜਾ ਸਿੱਧਾ ਟਾਰਗੇਟਡ ਇਵੈਂਟ ਸੀ ਇਹਦਾ, ਪਰ ਇਹਨੇ ਸਪੈਸੀਫਿਕ ਟਾਰਗੇਟ ਨਹੀਂ ਕੀਤਾ ਵੀ ਮੈਂ ਇਹਨਾਂ ਦੋਹਾਂ ਨੂੰ ਮਾਰਨਾ। ਉਹਦੇ ਜਿਹੜਾ ਮੂਹਰੇ ਆਇਆ ਉਹਨੇ ਮਾਰ ਦਿੱਤਾ। ਉਹਨੇ ਮਤਲਬ ਆਪਣੀ ਗੱਲ ਕਹਿਣੀ ਸੀਗੀ। ਐਫ ਬੀ ਆਈ ਹੁਣ ਇਹਨੂੰ ਇੱਕ ਪੋਸੀਬਲ ਹੇਟ ਕ੍ਰਾਈਮ ਵਜੋਂ ਟਰੀਟ ਕਰ ਰਹੀ ਹੈ ਵੀ ਇੱਕ ਬਹੁਤ ਉਸ ਕਿਸਮ ਦਾ ਅਪਰਾਧ ਆ। ਸ਼ੂਟਰ ਜਿਹੜਾ ਆ ਉਹ ਬਾਹਰ ਮਿਊਜ਼ੀਅਮ ਦੇ ਪਹਿਲਾਂ ਵੀ ਫਿਰਦਾ ਦੇਖਿਆ ਇਹਨਾਂ ਨੇ, ਬਾਅਦ ਦੇ ਵਿੱਚ ਇਹਨੇ ਉਹ ਛੋਟਾ ਜਿਹਾ ਗਰੁੱਪ ਸੀ ਜਿਹਦੇ ਤੇ ਗੋਲੀ ਚਲਾ ਦਿੱਤੀ। ਦੋਵਾਂ ਦੀ ਮੌਕੇ ਦੇ ਉੱਤੇ ਇਹਨਾਂ ਜਣਿਆਂ ਦੀ ਮੌਤ ਹੋ ਗਈ। ਇੱਕ ਕਪਲ ਸੀ, ਯੈਰਨ ਨੇ ਅਜੇ ਇਹਨਾਂ ਦਾ ਵਿਆਹ ਹੋਣਾ ਸੀ ਤੇ ਇਹਨੇ ਕਹਿੰਦੇ ਜਲਦੀ ਉਹਨੂੰ ਸਾਰਾ ਨੂੰ ਪ੍ਰਪੋਜ਼ ਕਰਨਾ ਸੀਗਾ। ਸੋ ਸਾਰਾ ਇੱਥੇ ਪੋਲੀਟੀਕਲ ਰਿਸਰਚ ਅਸਿਸਟੈਂਟ ਵਜੋਂ ਉਹਦਾ ਕੰਮ ਸੀਗਾ, ਯੈਰਨ ਦਾ, ਮਾਫੀ ਚਾਹੁੰਦੇ ਹਾਂ, ਜਿਹੜਾ ਪੋਲੀਟੀਕਲ ਰਿਸਰਚ ਅਸਿਸਟੈਂਟ ਵਜੋਂ ਕੰਮ ਸੀਗਾ, ਤੇ ਸਾਰਾ ਦਾ ਕੰਮ ਸੀਗਾ ਕਿ ਉਹ ਇਜ਼ਰਾਈਲ ਦੇ ਲਈ ਟ੍ਰਿਪ ਆਰਗੇਨਾਈਜ਼ ਕਰਦੀ ਸੀ। ਸੋ ਇਹਨੂੰ ਸਿੱਧਾ ਸਿੱਧਾ ਐਂਟੀ ਸਮੈਟਿਜ਼ਮ, ਜਾਣੀ ਹੇਟਰਡ ਜਿਊਇਸ਼ ਲੋਕਾਂ ਦੇ ਖਿਲਾਫ ਨਫ਼ਰਤ, ਉਹਦੇ ਵਜੋਂ ਦੇਖਿਆ ਜਾ ਰਿਹਾ। ਜਿਹੜੇ ਲੀਡਰ ਨੇ ਉਹਨਾਂ ਨੇ ਬਹੁਤ ਸਟਰੋਂਗਲੀ ਰਿਐਕਟ ਕੀਤਾ ਉੱਤੇ। ਟਰੰਪ ਨੇ ਕਿਹਾ ਕਿ ਇਹ ਇਹਦਾ ਨਤੀਜਾ ਐਂਟੀ ਸਮੈਟਿਜ਼ਮ ਦਾ। ਪ੍ਰਾਈਮ ਮਿਨਿਸਟਰ, ਫੋਰਨ ਮਿਨਿਸਟਰ, ਉਹਨਾਂ ਨੇ ਸਿੱਧਾ ਸਿੱਧੀ ਜਿਹੜੀ ਨਫ਼ਰਤ ਵੱਧ ਰਹੀ ਆ ਉਹਨੂੰ, ਮਤਲਬ ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ, ਉਹਨਾਂ ਨੇ ਇਹਨੂੰ ਸਿੱਧਾ ਸਿੱਧਾ ਉਹਦੇ ਨਾਲ ਜੋੜਿਆ। ਗਾਜ਼ਾ ਦੇ ਨਾਲ ਲੜਾਈ ਦਾ ਸਿੱਧਾ ਸਿੱਧਾ ਸਬੰਧ ਆ। ਤਰਵੰਜਾ ਹਜ਼ਾਰ ਫਲਸਤੀਨੀਅਨ ਜਿਹੜੇ ਇਸ ਵੇਲੇ ਤੱਕ ਮਾਰੇ ਜਾ ਚੁੱਕੇ ਆ, ਜਦੋਂ ਦਾ ਇਜ਼ਰਾਈਲ ਜਿਹੜਾ ਉਹਦੇ ਹਮਾਸ ਦੇ ਅਟੈਕ ਦਾ ਜਵਾਬ ਦੇ ਰਿਹਾ। ਟੈਨਸ਼ਨ ਬਣੀ ਹੈ ਉੱਥੇ ਪੂਰੇ ਦੁਨੀਆ ਦੇ ਵਿੱਚ, ਤੇ ਉਸੇ ਸਿਲਸਿਲੇ ਦੇ ਵਿੱਚ ਇੱਕ ਬਹੁਤ ਮੰਦਭਾਗੀ ਖਬਰ ਆ। ਇਹਨਾਂ ਦੋਵਾਂ ਜਣਿਆਂ ਨੂੰ ਗੋਲੀ ਮਾਰ ਕੇ ਮਾਰ ਦੇਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਘਟਨਾ ਅਮਰੀਕਾ ਦੇ ਵਿੱਚ ਇਹ ਵਾਪਰੀ ਆ। ਅਗਲੀ ਗੱਲਬਾਤ, ਵਾਈਟ ਹਾਊਸ ਦੇ ਵਿੱਚ ਮੀਟਿੰਗ ਹੋਈ ਆ। ਪ੍ਰੈਜ਼ੀਡੈਂਟ ਰਾਮਾਫੋਸ ਜਿਹੜੇ ਉੱਥੇ ਆਏ ਨੇ, ਸਾਊਥ ਅਫਰੀਕਾ ਦੇ ਪ੍ਰੈਜ਼ੀਡੈਂਟ ਨੇ ਰਾਮਾਫੋਸ, ਉਹ ਇੱਥੇ ਆਏ ਆ ਤੇ ਇੱਥੇ ਆ ਕੇ ਉਹਨਾਂ ਨੇ ਰਾਸ਼ਟਰਪਤੀ ਟਰੰਪ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਗੱਲਬਾਤ ਕੀਤੀ ਆ, ਪਰ ਉਹ ਗੱਲਬਾਤ ਕਰਨ ਤੇ ਹੋਰ ਆਏ ਸੀ, ਪਰ ਗੱਲਬਾਤ ਹੋਰ ਪਾਸੇ ਚੱਲ ਪਈ ਤੇ ਉੱਥੇ ਤਣਾਅ ਹੋਇਆ। ਬਿਲਕੁਲ ਲਗਭਗ ਉਦੋਂ ਦਾ ਤਣਾਅ ਤੁਹਾਨੂੰ ਯਾਦ ਹੋਊਗਾ ਜਦੋਂ ਯੂਕਰੇਨ ਦੇ ਪ੍ਰੈਜ਼ੀਡੈਂਟ ਵਲਾਦੀਮੀਰ ਜ਼ੈਲੈਂਸਕੀ ਗੱਲ ਆਏ ਸੀ, ਗੱਲ ਕਰਨ ਆਏ ਸੀ ਤੇ ਵਾਈਟ ਹਾਊਸ 'ਚ ਬਹੁਤ ਕੁਝ ਹੋਇਆ ਸੀ ਤੇ ਕਈ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆਈਆਂ ਸੀ, ਬੜੀ ਤਲਖੀ ਹੋਈ ਸੀ ਉਹਨਾਂ ਦੀ ਗੱਲਬਾਤ ਦੇ ਵਿੱਚ। ਇੱਥੇ ਵੀ ਉਹੀ ਕੁਝ ਹੋਇਆ, ਪਰ ਇੱਥੇ ਫਰਕ ਇੰਨਾ ਸੀ ਕਿ ਜਿਹੜੇ ਇਹ ਰਾਮਾਫੋਸ ਪ੍ਰੈਜ਼ੀਡੈਂਟ ਨੇ ਇਹ ਸ਼ਾਂਤ ਰਹੇ ਆ, ਇਹ ਨਹੀਂ ਬੋਲੇ ਕੁਝ ਬਹੁਤ ਜ਼ਿਆਦਾ, ਪਰ ਰਾਸ਼ਟਰਪਤੀ ਟਰੰਪ ਦਾ ਗੁੱਸਾ ਜਿਹੜਾ ਉੱਥੇ ਕਹਿੰਦੇ ਦੇਖਣ ਨੂੰ ਮਿਲਿਆ ਆ। ਗੱਲ ਤੇ ਇਹ ਆ ਵੀ ਟੈਰਿਫ ਸਾਰਾ ਕੁਝ ਹੋ ਗਿਆ ਤੇ ਇਸ ਮਾਮਲੇ ਦੇ ਵਿੱਚ ਜਿੱਦਾਂ ਬਾਕੀ ਆਉਂਦੇ ਅਮਰੀਕਾ ਦੇ ਵਿੱਚ ਸਾਰੇ ਦੁਨੀਆ ਦੇ ਵੀ ਸਾਡੇ ਟੈਰਿਫ ਘਟਾ ਲਓ ਜਾਂ ਸਾਡੇ ਨਾਲ ਡੀਲ ਕਰ ਲਓ, ਜਿਹੜਾ ਇਹ ਸਿਸਟਮ ਚੱਲਿਆ ਆ ਇਹਨੂੰ ਕਰਨ ਦੇ ਲਈ, ਉਸੇ ਤਰ੍ਹਾਂ ਇਹ ਸਾਊਥ ਅਫਰੀਕਾ ਦੇ ਪ੍ਰੈਜ਼ੀਡੈਂਟ ਰਾਮਾਫੋਸਾ ਵੀ ਉੱਥੇ ਆਏ ਕਿ ਜਿਹੜੀ ਆਪਾਂ ਕੋਈ ਟ੍ਰੇਡ ਡੀਲ ਕਰ ਲਈਏ, ਥੋੜ੍ਹਾ ਜਿਹਾ ਸਾਨੂੰ ਸਾਹ ਆ ਜੇ, ਥੋੜ੍ਹਾ ਜਿਹਾ ਤੁਸੀਂ ਸੌਖੇ ਹੋ ਜਾਓ ਵੀ ਸਾਡੇ ਤੇ ਇੰਨੇ ਜਿਹੜੇ ਇਹ ਟੈਰਿਫਸ ਆ ਇਹ ਨਾ ਲਾਓ। ਉਹ ਗੱਲ ਤੇ ਉਹ ਚੱਲਦੀ ਸੀ, ਪਰ ਰਾਸ਼ਟਰਪਤੀ ਟਰੰਪ ਨੇ ਗੱਲ ਸਾਰੀ ਦੀ ਸਾਰੀ ਕਿਸੇ ਹੋਰ ਪਾਸੇ ਨੂੰ ਫੋਕਸ ਕਰਤੀ। ਉਹਨਾਂ ਨੇ ਫੋਕਸ ਇਹ ਕਰਤਾ ਕਿ ਤੁਹਾਡੇ ਦੇਸ਼ ਦੇ ਵਿੱਚ ਜਿਹੜੇ ਗੋਰੇ ਫਾਰਮਰ ਨੇ, ਕਿਸਾਨ ਨੇ, ਉਹਨਾਂ ਨੂੰ ਤੁਸੀਂ ਤੰਗ ਕਰ ਰਹੇ ਹੋ। ਥੋੜ੍ਹੇ ਦਿਨ ਪਹਿਲਾਂ ਉਣਾਹਠ ਲੋਕ ਉੱਥੋਂ ਸਾਊਥ ਅਫਰੀਕਾ ਤੋਂ ਇੱਥੇ ਅਮਰੀਕਾ ਦੇ ਵਿੱਚ ਆਏ, ਉਹਨਾਂ ਨੂੰ ਰਿਫਿਊਜੀ ਦਾ ਫਾਸਟ ਟਰੈਕ ਦੇ ਉੱਤੇ ਸਟੇਟਸ ਦਿੱਤਾ ਗਿਆ ਵੀ ਇਹਨਾਂ ਨੂੰ ਇੱਥੇ ਸਾਂਭੋ। ਰਾਸ਼ਟਰਪਤੀ ਟਰੰਪ ਕਹਿੰਦੇ ਤੁਹਾਡੇ ਦੇਸ਼ ਦੇ ਵਿੱਚ ਜੈਨੋਸਾਈਡ ਹੋ ਰਿਹਾ ਇਹਨਾਂ ਫਾਰਮਰਸ ਦਾ, ਗੋਰੇ ਜਿਹੜੇ ਨੇ ਵਾਈਟ ਫਾਰਮਰਸ ਨੇ ਸਾਊਥ ਅਫਰੀਕਾ ਦੇ ਵਿੱਚ, ਕਿ ਉਹਨਾਂ ਦਾ ਤੁਸੀਂ ਨਸਲਕੁਸ਼ੀ ਕਰ ਰਹੇ ਆ ਉੱਥੇ। ਹੁਣ ਇਹ ਉਹ ਜਿਹੜੇ ਰਾਮਾਫੋਸਾ ਸੀ ਉਹ ਇਨਕਾਰ ਕਰ ਰਹੇ ਹੋ ਕਿ ਸਾਡੇ ਦੇਸ਼ 'ਚ ਗੱਲ ਹੀ ਕੋਈ ਨਹੀਂ ਇੱਦਾਂ ਦੀ, ਵੀ ਇਹ ਤਾਂ ਹੈ ਹੀ ਕੁਛ ਨਹੀਂ। ਰਾਸ਼ਟਰਪਤੀ ਟਰੰਪ ਨੇ ਉੱਥੇ ਵੀਡੀਓ ਦਿਖਾਤੀ, ਉਹ ਕਹਿੰਦੇ ਵੀਡੀਓ ਦੇਖੋ ਜੀ। ਵੀਡੀਓ ਦੇ ਵਿੱਚ ਬਹੁਤ ਸਾਰੇ ਕ੍ਰੋਸਸ ਸੀਗੇ, ਮਤਲਬ ਰੀਅਲ ਗ੍ਰੇਵਸ ਤਾਂ ਨਹੀਂ ਸੀ, ਪਰ ਉਹਦੇ 'ਚ ਲੋਕ ਉਹ ਜਿਹੜੇ ਪ੍ਰੋਟੈਸਟ ਕਰ ਰਹੇ ਆ ਕੁਛ ਬੰਦੇ ਤੇ ਉਹ ਸ਼ੂਟ ਦਾ ਬੋਅਰ ਇਹ ਗੀਤ ਗਾ ਰਹੇ ਆ। ਸਿੱਧਾ ਮਤਲਬ ਆ ਕਿ ਜਿਹੜੇ ਇਹ ਗੋਰੇ ਕਿਸਾਨ ਆ ਇਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਹੁਣ ਰਾਸ਼ਟਰਪਤੀ ਟਰੰਪ ਨੇ ਕਿਹਾ ਕਿ ਜਿਹੜੇ ਵਾਈਟ ਜੈਨੋਸਾਈਡ ਹੋ ਰਿਹਾ ਉੱਥੇ, ਸਿੱਧੀ ਸਿੱਧੀ ਨਸਲਕੁਸ਼ੀ ਗੋਰਿਆਂ ਦੀ ਕੀਤੀ ਜਾ ਰਹੀ ਹੈ। ਬਾਰ-ਬਾਰ ਉਹਨਾਂ ਨੇ ਇਹ ਕਲੇਮ ਕੀਤਾ ਕਿ ਅਫਰੀਕਾ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਗੋਰਿਆਂ ਨੂੰ ਮਾਰਿਆ ਜਾ ਰਿਹਾ ਤੇ ਕੁਝ ਐਕਸਪਰਟ ਕਹਿੰਦੇ ਆ ਕਿ ਇਹ ਨਹੀਂ ਇਦਾਂ ਦੀ ਗੱਲ, ਪਰ ਉਹਨਾਂ ਨੇ ਵੀਡੀਓ ਦਿਖਾ ਕੇ ਸਾਫ਼ ਤੌਰ ਤੇ ਗੱਲ ਕਹੀ। ਰਾਮਾਫੋਸਾ ਸ਼ਾਂਤ ਰਹੇ। ਉਹ ਕਹਿੰਦੇ ਭਾਈ ਜਿਹੜੇ ਬੰਦੇ ਵੀਡੀਓ ਦੇ ਵਿੱਚ ਇਹ ਕਰ ਰਹੇ ਆ, ਇਹ ਉੱਥੋਂ ਦੀ ਇੱਕ ਬਹੁਤ ਛੋਟੀ ਜਿਹੀ ਪੋਲੀਟੀਕਲ ਪਾਰਟੀ ਆ, ਵੀ ਇਹਨੂੰ ਤੁਸੀਂ ਇਦਾਂ ਨਾ ਮੰਨੋ ਜੇ ਉਹ ਛੋਟੀ ਜਿਹੀ ਕੋਈ ਗਰੁੱਪ ਲੋਕਾਂ ਦਾ ਇਕੱਠਾ ਹੋ ਕੇ ਉੱਥੇ ਨਾਅਰੇਬਾਜ਼ੀ ਕਰ ਰਿਹਾ ਜਾਂ ਇਦਾਂ ਦੀ ਗੱਲ ਕਰ ਰਿਹਾ, ਤੇ ਇਹਦਾ ਮਤਲਬ ਇਹ ਥੋੜ੍ਹਾ ਕਿ ਸਾਰਾ ਸਾਊਥ ਅਫਰੀਕਾ ਹੀ ਉਦਾਂ ਦਾ ਹੈ। ਪਰ ਰਾਸ਼ਟਰਪਤੀ ਟਰੰਪ ਨੇ ਉਸ ਗੱਲ ਦੇ ਉੱਤੇ ਵਾਰ-ਵਾਰ ਜ਼ੋਰ ਦਿੱਤਾ। ਰਾਮਾਫੋਸਾ ਨੇ ਜੈਨੋਸਾਈਡ ਨੂੰ ਡਿਨਾਈ ਕੀਤਾ ਵੀ ਨਹੀਂ, ਸਾਡੇ ਨਸਲਕੁਸ਼ੀ ਵਰਗੀ ਗੱਲ ਕੋਈ ਨਹੀਂ। ਉਹਨਾਂ ਦੇ ਨਾਲ ਆਪ ਬੰਦੇ ਸੀਗੇ ਤਿੰਨ, ਉਹ ਕਹਿੰਦੇ ਜੇ ਇਹ ਜੈਨੋਸਾਈਡ ਹੁੰਦਾ ਤੇ ਆ ਜਿਹੜੇ ਮੇਰੇ ਨਾਲ ਤਿੰਨ ਜਣੇ ਆਏ ਆ, ਇਹ ਇਸ ਤਰ੍ਹਾਂ ਨਾ ਖੜੇ ਹੁੰਦੇ ਇੱਥੇ ਆ ਕੇ। ਸੋ ਸਾਊਥ ਅਫਰੀਕਾ ਨੇ ਕੋਈ ਕ੍ਰਾਈਮ ਸਟੈਟ ਨਹੀਂ ਰਿਲੀਜ਼ ਕੀਤੀ ਰੇਸ ਜਾਂ ਕੋਈ ਜਿਹੜੀ ਇਦਾਂ ਦੀ ਗੱਲਬਾਤ ਬਾਰੇ, ਪਰ ਜਿਹੜਾ ਅਫੀਸ਼ੀਅਲ ਡਾਟਾ ਹੈ ਉਹ ਦੱਸਦਾ ਹੈ ਕਿ ਬਹੁਤ ਸਾਰੇ ਜਿਹੜੇ ਮਰਡਰਰ ਨੇ ਉਹ ਜਿਹੜੇ ਹੈਗੇ ਆ ਵਿਕਟਮਸ ਨੇ ਤੇ ਉਹ ਬਲੈਕ ਨੇ। ਸੋ ਇਹ ਇੱਕ ਰੀਸੈਂਟ ਜਿਹੜਾ ਫਾਰਮ ਅਟੈਕ ਹੋਇਆ ਸੀ, ਉਹਦੇ ਵਿੱਚ ਜਿਹੜੇ ਵਿਕਟਮ ਸੀਗੇ, ਜਿਨ੍ਹਾਂ ਦੇ ਵਿੱਚ ਵਾਈਟ ਵੀ ਸੀਗੇ ਤੇ ਬਲੈਕ ਲੋਕ ਵੀ ਦੱਸੇ ਗਏ ਆ। ਲੈਂਡ ਇਸ਼ੂ ਉੱਥੇ ਬਹੁਤ ਵੱਡਾ ਆ। ਰਾਸ਼ਟਰਪਤੀ ਟਰੰਪ ਨੇ ਸਾਊਥ ਅਫਰੀਕਾ ਨੂੰ ਕਿਹਾ ਕਿ ਇਹ ਲੋਕਾਂ ਨੂੰ, ਉਹ ਮਤਲਬ ਗੋਰੇ ਲੋਕਾਂ ਨੂੰ ਮਾਰ ਕੇ ਉੱਥੇ ਤੇ ਲੈਂਡ ਗ੍ਰੈਬ ਕਰਨ ਦੇ ਲਈ ਸਾਫ਼ ਤੌਰ ਦੇ ਉੱਤੇ ਕਹਿ ਕੇ ਕਹਿ ਰਹੇ ਆ। ਉਹਨਾਂ ਨੇ ਇਸ ਗੱਲ ਨੂੰ ਕਲੈਰੀਫਾਈ ਕੀਤਾ ਕਿ ਇਦਾਂ ਦੀ ਗੱਲਬਾਤ ਨਹੀਂ ਹੈ। ਰਾਮਾਫੋਸਾ ਨੇ ਕਿਹਾ ਕਿ ਸਾਨੂੰ ਯੂਨਿਟੀ ਚਾਹੀਦੀ ਹੈ। ਉਹਨਾਂ ਨੇ ਕਿਹਾ ਕਿ ਨੈਲਸਨ ਮੰਡੇਲਾ ਨੇ ਕਿਹਾ ਸੀਗਾ ਕਿ ਸਰਕਾਰ ਜਿਹੜੀ ਉਹ ਚਾਹੁੰਦੀ ਹੈ ਕਿ ਉੱਥੇ ਕਿਸੇ ਨਾ ਕਿਸੇ ਤਰ੍ਹਾਂ ਨਸਲੀ ਸ਼ਾਂਤੀ ਹੋਵੇ, ਫੇਅਰਨੈਸ ਹੋਵੇ, ਨਾ ਕਿ ਡਿਵੀਜ਼ਨ ਹੋਵੇ। ਰਾਸ਼ਟਰਪਤੀ ਟਰੰਪ ਪਹਿਲਾਂ ਹੀ ਬਹੁਤ ਥੋੜ੍ਹੇ ਜਿਹੇ ਮਤਲਬ ਉਹ ਗੁੱਸੇ 'ਚ ਸੀਗੇ। ਮੀਟਿੰਗ ਜਦੋਂ ਹੋਈ ਆ ਕਿ ਅਮਰੀਕਾ ਨੇ ਜਦੋਂ ਇਹ ਉਣਾਹਠ ਜਣਿਆਂ ਨੂੰ ਰਿਫਿਊਜੀ ਸਟੇਟਸ ਦਿੱਤਾ ਆ, ਤੇ ਰੈਮਾਫੋਸਾ ਨੇ ਉਹਨਾਂ ਉਹਨਾਂ ਨੂੰ ਕਿਹਾ ਸੀ ਵੀ ਸਾਊਥ ਅਫਰੀਕਾ ਦੇ ਵਿੱਚੋਂ, ਪਰਸੋਂ ਸ਼ਾਇਦ ਆਪਾਂ ਇੱਕ ਚੌਥ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਸੀ, ਸਾਊਥ ਅਫਰੀਕਾ ਦੇ ਵਿੱਚੋਂ ਗੋਰੇ ਕਿਸਾਨ ਇੱਥੇ ਆ ਗਏ ਅਮਰੀਕਾ ਦੇ ਵਿੱਚ। ਇੱਥੇ ਆ ਕੇ ਇਹਨਾਂ ਨੇ ਉਹਨਾਂ ਨੂੰ ਰਿਫਿਊਜੀ ਸਟੇਟਸ ਦੇ ਦਿੱਤਾ ਵੀ ਠੀਕ ਆ, ਆ ਗਏ, ਉਹ ਫਾਸਟ ਟਰੈਕ ਕਰਕੇ ਸਾਰਾ ਕੁਝ ਰਿਫਿਊਜੀ ਸਟੇਟਸ ਦੇ ਦਿੱਤਾ। ਇਸ ਗੱਲ ਦੀ ਅਮਰੀਕਾ 'ਚ ਆਲੋਚਨਾ ਹੋਣ ਲੱਗ ਪਈ ਕਿ ਬਾਹਰ ਸੀਰੀਆ ਵਰਗੇ ਥਾਵਾਂ ਦੇ ਉੱਤੇ ਤੁਸੀਂ ਬੰਦਿਆਂ ਨੂੰ ਬੰਦ ਕਰ ਰਹੇ ਹੋ ਜਿੱਥੇ ਲੜਾਈ ਲੱਗੀ ਆ ਜਾਂ ਉੱਦਾਂ ਦਾ ਮਾਹੌਲ ਆ, ਇੱਥੋਂ ਤੁਸੀਂ ਉਹਨਾਂ ਨੂੰ ਫਾਸਟ ਟਰੈਕ ਕਰਕੇ ਦੇ ਰਹੇ ਹੋ। ਜਦੋਂ ਇਹ ਸਾਰੇ ਪ੍ਰੋਸੈਸ ਦੇ ਵਿੱਚ ਸਾਊਥ ਅਫਰੀਕਾ ਤੋਂ ਆਏ ਬੰਦਿਆਂ ਨੂੰ ਉਹਨਾਂ ਨੇ ਰਿਫਿਊਜੀ ਸਟੇਟਸ ਦੇ ਦਿੱਤਾ ਇੱਥੇ, ਤਾਂ ਇਹਨਾਂ ਦੇ ਰਾਸ਼ਟਰਪਤੀ ਰਾਮਾਫੋਸਾ ਨੇ ਕਿਹਾ ਸੀ ਵੀ ਇਹ ਡਰਪੋਕ ਨੇ, ਭੱਜ ਗਏ ਦੇਸ਼ ਛੱਡ ਕੇ। ਹੁਣ ਇਹ ਟੈਨਸ਼ਨ ਦੇ ਵਿੱਚ ਇਹ ਸਾਰਾ ਕੁਝ ਇਸ ਵੇਲੇ ਹੋਇਆ ਹੈ। ਪਹਿਲਾਂ ਵੀ ਬਹੁਤ ਸਾਰੀ ਏਡ ਅਮਰੀਕਾ ਨੇ ਸਾਊਥ ਅਫਰੀਕਾ ਦੀ ਘੱਟ ਕੀਤੀ ਆ, ਪਰ ਫਿਰ ਇੱਕ ਵਾਰੀ ਜਿਹੜਾ ਰੌਲਾ ਰੱਪਾ ਇਸ ਸੰਬੰਧ ਦੇ ਵਿੱਚ ਹੁਣ ਚਰਚਾ ਦੇ ਵਿੱਚ ਆ ਕੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਊਗਾ ਕੀ। ਅਗਲੀ ਗੱਲਬਾਤ ਬਿੱਲ ਬਾਰੇ ਆ। ਹਾਊਸ ਦੇ ਵਿੱਚ ਇੱਕ ਵੱਡਾ ਨਵਾਂ ਬਿੱਲ ਜਿਹੜਾ ਪਾਸ ਕੀਤਾ ਗਿਆ, ਬਹੁਤ ਥੋੜ੍ਹੇ ਜਿਹੇ ਫਰਕ ਦੇ ਨਾਲ ਰਿਪਬਲਿਕਨ ਨੇ ਪਾਸ ਕਰ ਦਿੱਤਾ, ਜਿਹੜਾ ਰਾਸ਼ਟਰਪਤੀ ਟਰੰਪ ਦਾ ਬਹੁਤ ਵੱਡਾ ਟੈਕਸ ਤੇ ਇਮੀਗ੍ਰੇਸ਼ਨ ਪਲਾਨ ਆ, ਜਿਹਨੂੰ ਇਹਨਾਂ ਨੇ ਵਨ ਬਿਗ ਬਿਊਟੀਫੁਲ ਬਿੱਲ ਕਿਹਾ ਸੀ। ਰਾਸ਼ਟਰਪਤੀ ਟਰੰਪ ਨੇ ਉਹਨੂੰ ਵਨ ਬਿਗ ਬਿਊਟੀਫੁਲ ਬਿੱਲ ਕਿਹਾ। ਇਹ ਹੁਣ ਸੈਨੇਟ ਦੇ ਵਿੱਚ ਜਾਊਗਾ ਤੇ ਉੱਥੇ ਇਹਦੇ ਉੱਤੇ ਡਿਬੇਟ ਹੋਊਗਾ। ਜਦੋਂ ਡਿਬੇਟ ਹੋਊਗਾ, ਉਸ ਤੋਂ ਬਾਅਦ ਇਹਦੇ ਵਿੱਚ ਚੇਂਜਸ ਵੀ ਹੋ ਸਕਦੀਆਂ। ਬਿੱਲ ਦੇ ਵਿੱਚ ਹੈ ਕੀ ਆ?
ਰਾਸ਼ ਜੇ ਇਹਨੂੰ ਕਰ ਦਿੱਤਾ ਜਾਂਦਾ ਤਾਂ ਰਾਸ਼ਟਰਪਤੀ ਟਰੰਪ ਨੇ ਜਿਹੜਾ ਇਹਨਾਂ ਦਾ ਟੈਕਸ ਕੱਟ ਆ, ਉਹ ਹੋਣਗੇ। ਦੂਜਾ ਆ ਕਿ ਜਿਹੜੀਆਂ ਟਿਪ ਆ ਤੇ ਓਵਰ ਟਾਈਮ ਆ, ਉਹਦੇ ਤੇ ਕੋਈ ਟੈਕਸ ਨਹੀਂ ਹੋਊਗਾ। ਤੀਜਾ ਆ ਮਿਲਟਰੀ ਫੰਡਿੰਗ ਵਧਾਈ ਜਾਊਗੀ। ਚੌਥਾ ਇਹ ਆ ਕਿ ਨਵੇਂ ਜਿਹੜੇ ਹੋਰ ਖਰਚੇ ਆ, ਉਹ ਵੀ ਇਹਦੇ ਵਿੱਚ ਉਹਨਾਂ ਦਾ ਵੀ ਜਿਹੜਾ ਵਾਅਦਾ ਕੀਤਾ ਗਿਆ। ਇਹ ਬਹੁਤ ਐਕਸਪੈਂਸਿਵ ਆ, ਮਹਿੰਗਾ ਬਿੱਲ ਆ, ਸਰਕਾਰ ਨੂੰ ਇਹਦਾ ਪੈਣਾ ਬਹੁਤ ਮਹਿੰਗਾ ਆ। ਮਹਿੰਗਾ ਕਿੱਦਾਂ ਪੈਣਾ? ਜਿਹੜੇ ਬਜਟ ਆਫਿਸ ਇਹ ਕਹਿ ਰਿਹਾ ਆ ਕਿ ਇਸ ਬਿੱਲ ਦੇ ਨਾਲ ਅਮਰੀਕਾ ਦਾ ਨੈਸ਼ਨਲ that ਦੋ ਪੁਆਇੰਟ ਚਾਰ ਟ੍ਰਿਲੀਅਨ ਡਾਲਰ ਆਉਣ ਵਾਲੇ ਦਸਾਂ ਸਾਲਾਂ ਦੇ ਵਿੱਚ ਸਿਰਫ ਇਸ ਬਿੱਲ ਨੇ ਵਧਾ ਦੇਣਾ, ਖਰਚਾ ਇੰਨਾ ਜ਼ਿਆਦਾ ਪੈ ਜਾਣਾ। ਪਹਿਲਾਂ ਅਮਰੀਕਾ ਦੇ ਉੱਤੇ ਛੱਤੀ ਟ੍ਰਿਲੀਅਨ, ਯਾਨੀ ਕਿ ਛੱਤੀ ਟ੍ਰਿਲੀਅਨ ਡਾਲਰ ਦਾ ਕਰਜ਼ਾ ਪਹਿਲਾਂ ਹੀ ਹੈ। ਜਿਹੜੇ ਵੱਡੇ ਕੱਟ ਨੇ, ਸੋਸ਼ਲ ਪ੍ਰੋਗਰਾਮਾਂ ਦੇ ਉੱਤੇ ਕੱਟ ਕਰਨੇ ਪੈਣਗੇ। ਹੁਣ ਜੇ ਇਹ ਦਸਾਂ ਸਾਲਾਂ 'ਚ ਦੋ ਪੁਆਇੰਟ ਚਾਰ ਟ੍ਰਿਲੀਅਨ ਡਾਲਰ ਦਾ ਵਾਧੂ ਖਰਚਾ ਪੈ ਰਿਹਾ, ਤੇ ਇਹਦਾ ਮਤਲਬ ਇਹਨੂੰ ਕਿਸੇ ਨਾ ਕਿਸੇ ਥਾਂ ਤੋਂ ਪੂਰਾ ਵੀ ਕਰਨਾ ਪਊਗਾ। ਉਹ ਪੂਰਾ ਕਰਨ ਦੇ ਲਈ ਇਹ ਜਿਹੜਾ ਆ ਕਿ ਦੂਜੇ ਜਿਹੜੇ ਸੇਫਟੀ ਨੈਟ ਪ੍ਰੋਗਰਾਮਸ ਨੇ ਮੈਡੀਕੇਡ ਵਰਗੇ, ਉਹਨਾਂ ਦੇ ਵਿੱਚੋਂ ਇੱਕ ਟ੍ਰਿਲੀਅਨ ਡਾਲਰ ਦਾ ਕੱਟ ਕੀਤਾ ਜਾ ਰਿਹਾ। ਹੋਊਗਾ ਕੀ ਇਹਦੇ ਨਾਲ ਕਿ ਛਿਹੱਤਰ ਲੱਖ ਬੰਦਾ ਜਿਹੜਾ ਆ, ਉਹ ਬਿਨਾਂ ਹੈਲਥ ਇੰਸ਼ੋਰੈਂਸ ਤੋਂ ਹੋ ਜਾਊਗਾ, ਜਿਹੜਾ ਪਹਿਲਾਂ ਮੈਡੀਕੇਡ ਦੇ ਉੱਤੇ ਸੀਗਾ। ਹੁਣ ਜਿਹੜਾ ਲਾਅ ਮੇਕਰ ਨੇ, ਉਹਨਾਂ ਨੇ ਡਿਬੇਟ ਕੀਤੀ ਇਹਦੇ ਉੱਤੇ, ਬਿੱਲ ਦੇ ਉੱਤੇ। ਕਾਫੀ ਬੜਾ ਲੰਬੀ ਡਿਬੇਟ ਸੀ, ਚੌਵੀ ਘੰਟੇ ਸੈਸ਼ਨ ਚੱਲਿਆ ਇਸ ਬਿੱਲ ਦੇ ਉੱਤੇ ਬਹਿਸ ਕਰਨ ਦੇ ਲਈ, ਤੇ ਮੁੜ ਕੇ ਇਹ ਦੋ ਸੌ ਪੰਦਰਾਂ ਤੇ ਦੋ ਸੌ ਚੌਦਾਂ ਦੇ ਨਾਲ ਪਾਸ ਹੋ ਗਿਆ, ਇੱਕ ਵੋਟ ਦੇ ਸਿਰਫ ਫਰਕ ਦੇ ਨਾਲ। ਇਸ ਬਿੱਲ ਦੇ ਵਿੱਚ ਰਾਸ਼ਟਰਪਤੀ ਟਰੰਪ ਨੇ ਨਿੱਜੀ ਦਿਲਚਸਪੀ ਬਹੁਤ ਲਈ ਹੈ। ਆਪ ਜਾ ਕੇ ਮੀਟਿੰਗਾਂ ਕੀਤੀਆਂ ਉਹਨਾਂ ਦੇ ਨਾਲ, ਆਪਣੇ ਬੰਦਿਆਂ ਦੇ ਨਾਲ ਫੋਨ ਕੀਤੇ ਉਹਨਾਂ ਨੂੰ, ਤੇ ਜਿਹੜਾ ਕੈਪੀਟਲ ਹਿੱਲ ਦੇ ਵਿੱਚ ਜਾ ਕੇ ਕਨਵਿੰਸ ਕੀਤਾ ਰਿਪਬਲਿਕਨ ਨੂੰ, ਹੋਲਡ ਆਊਟਸ ਨੂੰ, ਕਿ ਤੁਸੀਂ ਵੋਟ ਜਿਹੜੀ ਆ ਯੈਸ ਦੇ ਵਿੱਚ ਪਾਉਣੀ ਆ। ਜਿਹੜੇ ਰਿਪਬਲਿਕਨ ਕੰਜ਼ਰਵੇਟਿਵ ਨੇ, ਉਹਨਾਂ ਦੇ ਵਿੱਚ ਬਹੁਤ ਫਰਕ ਆ ਇਸ ਚੀਜ਼ ਦਾ। ਜਿਵੇਂ ਫਰੀਡਮ ਕਾਕਸ ਵਾਲੇ ਨੇ, ਉਹ ਚਾਹੁੰਦੇ ਆ ਕਿ ਕੱਟ ਹੋਰ ਡੂੰਘੇ ਕੀਤੇ ਜਾਣ ਇਹਨਾਂ ਪ੍ਰੋਗਰਾਮਾਂ ਦੇ ਉੱਤੇ। ਜਿਹੜੇ ਮੋਡਰੇਟ ਰਿਪਬਲਿਕਨ ਨੇ, ਜਿਹੜੇ ਬਲੂ ਸਟੇਟਸ ਤੋਂ ਆਉਂਦੇ ਨੇ, ਉਹ ਚਾਹੁੰਦੇ ਆ ਕਿ ਹਾਇਰ ਟੈਕਸ ਡਿਡਕਸ਼ਨ ਜ਼ਿਆਦਾ ਕੀਤੀਆਂ ਜਾਣ, ਜਾਂ ਜਿਹੜਾ ਇਹ ਸਟੇਟ ਐਂਡ ਲੋਕਲ ਟੈਕਸਸ ਨੇ, ਸਾਲਟ ਕਹਿੰਦੇ ਆ ਜਿਹਨੂੰ ਖਾਸ ਤੌਰ ਦੇ ਉੱਤੇ। ਸੋ ਇਹ ਜਿਹੜੀ ਸਪੋਰਟ ਆ, ਸਪੀਕਰ ਮਾਈਕ ਜੌਨਸਨ ਸਹਿਮਤ ਹੋ ਗਏ ਕਿ ਜਿਹੜਾ ਸਾਲਟ ਡਿਡਕਸ਼ਨ ਆ, ਉਸ ਕੈਪ ਨੂੰ ਸੌ ਆਪਣੇ ਦਸ ਹਜ਼ਾਰ ਤੋਂ ਵਧਾ ਕੇ ਚਾਲੀ ਹਜ਼ਾਰ ਕਰ ਦਿੱਤਾ ਜਾਵੇ ਵੀਹ ਸੌ ਪੱਚੀ ਤੋਂ, ਤੇ ਇਹਦੇ ਨਾਲ ਜਿਹੜੇ ਹੋਰ ਸਿਕਿਉਰ ਹੋਣਗੇ। ਸੋ ਮੈਡੀਕੇਡ ਹਜੇ ਵੀ ਜਿਹੜਾ ਉਸ ਮਾਮਲੇ ਦੇ ਵਿੱਚ ਲੜਾਈ ਉਸੇ ਤਰੀਕੇ ਦੇ ਨਾਲ ਜਿਹੜੀ ਉਹ ਜਾਰੀ ਹੈ। ਇੱਕ ਖਬਰ ਇਹ ਆ ਰਹੀ ਹੈ, ਇੱਕ ਰਿਸਰਚ ਹੋਈ ਹੈ, ਇੱਕ ਸਟੱਡੀ ਬੇਸਿਕਲੀ ਹੋਈ ਹੈ। ਸਟੱਡੀ ਇਹ ਦੱਸ ਰਹੀ ਹੈ ਕਿ ਅਮਰੀਕਾ ਦੇ ਵਿੱਚ ਜਿਹੜੇ ਨੌਜਵਾਨ ਨੇ, ਇਹ ਇਕੱਲੇ ਨੇ ਜਾਂ ਇਕੱਲਤਾ ਮਹਿਸੂਸ ਕਰ ਰਹੇ ਆ, ਲੋਨਲੀਨੈਸ ਮਹਿਸੂਸ ਕਰ ਰਹੇ ਆ। ਦਸਾਂ ਦੇ ਵਿੱਚੋਂ ਚਾਰ ਜਣੇ ਅਮਰੀਕਾ ਦੇ ਵਿੱਚ ਜਿਨ੍ਹਾਂ ਦੀ ਉਮਰ ਪੰਦਰਾਂ ਸਾਲਾਂ ਤੋਂ ਚੌਂਤੀ ਸਾਲ ਆ, ਉਹ ਕਹਿੰਦੇ ਵੀ ਅਸੀਂ ਆਪਣੇ ਆਪ ਨੂੰ ਇਕੱਲੇ ਸਮਝਦੇ ਆ, ਔਰ ਬਹੁਤ ਜ਼ਿਆਦਾ, ਥੋੜ੍ਹਾ ਨਹੀਂ, ਬਹੁਤ ਜ਼ਿਆਦਾ।
ਤੇ ਇਹ ਜਿਹੜਾ ਪਹਿਲੇ ਦਿਨਾਂ ਦੇ ਨਾਲੋਂ ਕਹਿੰਦੇ ਇਕੱਲਤਾ ਵੱਧਦੀ ਜਾ ਰਹੀ ਹੈ। ਔਰ ਜਿਹੜੀਆਂ ਔਰਤਾਂ ਨੇ ਉਹ ਵੀ ਆਪਣੇ ਆਪ ਨੂੰ ਯੰਗ ਔਰਤਾਂ ਇਕੱਲੀਆਂ ਮਹਿਸੂਸ ਕਰਦੀਆਂ ਜਿਹੜੀਆਂ ਪੰਦਰਾਂ ਉਮਰ ਪੰਦਰਾਂ ਤੋਂ ਚੌਂਤੀ ਸਾਲ ਵਿੱਚ ਆ, ਪਰ ਉਹ ਜਿਹੜੇ ਇਹ ਮੇਲ ਨੇ ਇਹਨਾਂ ਨਾਲੋਂ ਘੱਟ ਇਕੱਲੀਆਂ ਮਹਿਸੂਸ ਕਰਦੀਆਂ। ਇਹਨਾਂ ਦਾ ਅੰਕੜਾ ਸਿਰਫ ਅਠਾਰਾਂ ਪਰਸੈਂਟ ਦੱਸਿਆ ਜਾ ਰਿਹਾ ਕਿ ਅਠਾਰਾਂ ਪਰਸੈਂਟ ਅਮਰੀਕਾ ਦੇ ਵਿੱਚ ਪੰਦਰਾਂ ਤੋਂ ਚੌਂਤੀ ਸਾਲ ਤੱਕ ਦੀਆਂ ਔਰਤਾਂ ਆਪਣੇ ਆਪ ਨੂੰ ਇਕੱਲੀਆਂ ਫੀਲ ਕਰਦੀਆਂ, ਯਾਨੀ ਲੋਨਲੀਨੈਸ, ਇਕੱਲਤਾ ਜਿਹੜੀ ਇੱਕ ਮਾਨਸਿਕ ਸਮੱਸਿਆ ਵੀ ਕਹੀ ਜਾ ਸਕਦੀ ਆ। ਹੁਣ ਠੀਕ ਆ, ਬੰਦਾ ਕਈ ਵਾਰੀ ਬਹੁਤ ਵਾਰੀ ਸਾਰਾ ਕੁਝ ਹੁੰਦਿਆਂ ਸੁੰਦਿਆਂ ਵੀ ਇਕੱਲਾ ਮਹਿਸੂਸ ਕਰਦਾ ਜਾਂ ਉਹਨੂੰ ਲੱਗਦਾ ਵੀ ਮੈਂ ਇਕੱਲਾ ਆ, ਇਹ ਇੱਕ ਨਾਰਮਲ ਪ੍ਰੋਸੈਸ ਹੋਣਾ ਚਾਹੀਦਾ। ਪਰ ਇਹਦਾ ਰੌਲਾ ਇਹ ਆ ਵੀ ਜਦੋਂ ਇਹਨਾਂ ਨੇ ਫਿਰ ਕੰਪੇਅਰ ਕਰਕੇ ਦੇਖਿਆ ਵੀ ਬਾਕੀ ਮੁਲਕਾਂ 'ਚ ਵੀ ਇਦਾਂ ਹੀ ਆ, ਮਤਲਬ ਜਿਹੜੀਆਂ ਡਿਵੈਲਪਿੰਗ ਕੰਟਰੀਜ਼ ਨੇ ਜਾਂ ਗਰੀਬ ਦੇਸ਼ ਨੇ ਉਹਨਾਂ ਨਾਲ ਤਾਂ ਅਮਰੀਕਾ ਦਾ ਮੁਕਾਬਲਾ ਨਹੀਂ ਕੀਤਾ ਜਾ ਸਕਦਾ। ਉਹਨਾਂ ਨੇ ਜਿਹੜੀਆਂ ਸਾਰੀਆਂ ਚੰਗੇ ਦੇਸ਼ ਨੇ ਉਹਨਾਂ ਨਾਲ ਇਹਦਾ ਮੁਕਾਬਲਾ ਕਰਕੇ ਦੇਖਿਆ, ਇਹਦੀ ਇਹ ਇਹ ਅੰਕੜੇ ਅਮਰੀਕਾ ਦੇ ਉਹ ਸਾਰੇ ਦੇਸ਼ਾਂ ਨਾਲੋਂ ਜ਼ਿਆਦਾ ਆ, ਮਤਲਬ ਜਿਹੜੀ ਗਲੋਬਲ ਐਵਰੇਜ ਤੋਂ ਵੀ ਇਹ ਹਾਇਰ ਦੱਸੇ ਗਏ ਆ। ਅਮੀਰ ਦੇਸ਼ਾਂ ਦੇ ਵਿੱਚ ਪੰਦਰਾਂ ਪਰਸੈਂਟ ਲੋਕ ਕਹਿੰਦੇ ਆ ਵੀ ਅਸੀਂ ਇਕੱਲੇ ਫੀਲ ਕਰਦੇ ਆ ਜਾਂ ਲੋਨਲੀਨੈਸ ਹੈਗੀ ਆ, ਅਮਰੀਕਾ 'ਚ ਪੱਚੀ ਪਰਸੈਂਟ ਕਹਿ ਰਹੇ ਆ। ਸੋ ਇੱਥੇ ਫਰਕ ਜਿਹੜਾ ਬਹੁਤ ਵੱਡਾ ਦੱਸਿਆ ਜਾ ਰਿਹਾ। ਲੋਨਲੀਨੈਸ ਦੇ ਨਾਲ, ਜਿਹੜੀ ਇਕੱਲਤਾ ਦੇ ਨਾਲ ਨੁਕਸਾਨ ਬਹੁਤ ਹੋ ਰਿਹਾ ਸਿਹਤ ਦਾ। ਐਕਸਪਰਟ ਕਹਿੰਦੇ ਆ ਕਿ ਇਹਦਾ ਸੰਬੰਧ ਸਿੱਧਾ ਦਿਲ ਦੀਆਂ ਬਿਮਾਰੀਆਂ ਨਾਲ ਆ, ਡਿਪਰੈਸ਼ਨ ਨਾਲ ਆ, ਡਿਮੈਂਸ਼ੀਆ ਨਾਲ ਆ, ਲੋਕਾਂ ਨੂੰ ਗੱਲਾਂ ਚੇਤਾ ਭੁੱਲਣ ਲੱਗ ਜਾਂਦੀਆਂ ਤੇ ਜਿਹੜੀ ਅਰਲੀਅਰ ਡੈਥ ਉਹ ਵੀ ਇਹਦੇ ਨਾਲ ਹੁੰਦੀ ਆ। ਬੰਦਾ ਜਿਹੜਾ ਜ਼ਿਆਦਾ ਇਕੱਲਾ ਮਹਿਸੂਸ ਕਰਦਾ ਉਹਦੇ ਛੱਬੀ ਪਰਸੈਂਟ ਚਾਂਸ ਵੱਧ ਜਾਂਦੇ ਵੀ ਉਹ ਆਪਣੀ ਨਿਸ਼ਚਿਤ ਸਮੇਂ ਤੋਂ ਪਹਿਲਾਂ ਮਰੂਗਾ। ਪੰਡੈਮਿਕ ਨੇ ਇਹਨੂੰ ਹੋਰ ਵਰਸ ਕਰ ਦਿੱਤਾ। ਪੰਡੈਮਿਕ ਦੇ ਵਿੱਚ ਹਾਲਤ ਜ਼ਿਆਦਾ ਮਾੜੀ ਹੋਈ ਆ ਲੋਕਾਂ ਦੀ। ਸੋ ਇਸ ਗੈਲਪ ਸਰਵੇ ਜਿਹੜਾ ਉਹਨਾਂ ਨੇ ਜਿਹੜਾ ਪੁੱਛਿਆ ਕਿ ਕੋਈ ਦਿਨ ਜਿਹੜਾ ਲੋਨਲੀਨੈਸ ਦਾ ਦੱਸੋ ਜਾਂ ਜਿਹੜੀ ਲੌਂਗ ਟਰਮ ਫੀਲਿੰਗ ਆ ਉਹਦੇ ਬਾਰੇ ਜਿਹੜੇ ਰਿਜ਼ਲਟ ਆ ਉਹ ਜਿਹੜੇ ਇਮੋਸ਼ਨਸ ਬਾਰੇ ਜਿਹੜੇ ਉਹ ਉਹਨਾਂ ਨੇ ਸਾਹਮਣੇ ਲਿਆਂਦੇ ਆ। ਔਰ ਰੌਲਾ ਇਹ ਆ ਕਿ ਜਿਹੜੇ ਨੌਜਵਾਨ ਨੇ ਉਹਨਾਂ ਦੇ ਵਿੱਚ ਸਟ੍ਰੈਸ ਜ਼ਿਆਦਾ ਦੱਸੀ ਜਾ ਰਹੀ ਆ। ਅਠੱਤੀ ਅਮੀਰ ਦੇਸ਼ਾਂ ਦੇ ਵਿੱਚੋਂ ਅਮਰੀਕਾ ਦੂਜੇ ਨੰਬਰ ਤੇ ਆ ਟਰਕੀ ਤੋਂ ਬਾਅਦ, ਜਿੱਥੇ ਨੌਜਵਾਨ ਚਿੰਤਾ ਮਹਿਸੂਸ ਕਰ ਰਹੇ ਨੇ। ਅਗਲੀ ਗੱਲਬਾਤ, ਰਾਸ਼ਟਰਪਤੀ ਐਬਰਾਹਮ ਲਿੰਕਨ ਦਾ ਸਮਾਨ ਵੇਚਿਆ ਗਿਆ, ਉਹਨਾਂ ਦੀ ਆਕਸ਼ਨ ਕੀਤੀ ਗਈ ਹੈ। ਇੱਕ ਸੌ ਚਾਲੀ ਦੇ ਕਰੀਬ ਸਮਾਨ ਜਿਹੜਾ ਉਹਨਾਂ ਦੇ ਨਾਲ ਸੰਬੰਧਿਤ ਸੀ ਪ੍ਰੈਜ਼ੀਡੈਂਟ ਐਬਰਾਹਮ ਲਿੰਕਨ ਦੇ ਨਾਲ, ਉਹਨੂੰ ਵੇਚਿਆ ਗਿਆ ਇੱਕ ਆਕਸ਼ਨ ਦੇ ਦੌਰਾਨ ਸ਼ਿਕਾਗੋ ਦੇ ਵਿੱਚ, ਤਾਂ ਕਿ ਇਸ ਸੰਸਥਾ ਦਾ ਡੈਟ ਜਿਹੜਾ ਕਰਜ਼ਾ ਉਹ ਪੇ ਕੀਤਾ ਜਾ ਸਕੇ। ਜਿਹੜਾ ਜਦੋਂ ਉਹਨਾਂ ਦਾ ਕਤਲ ਹੋਇਆ ਸੀ ਉਹਨਾਂ ਨੇ ਦਸਤਾਨੇ ਪਾਏ ਸੀ ਤੇ ਜੇਬਾਂ ਦੇ ਵਿੱਚ ਹੱਥ ਪਾਏ ਸੀ। ਉਸ ਵੇਲੇ ਉਹ ਦਸਤਾਨੇ ਜਿਨ੍ਹਾਂ ਦੇ ਉੱਤੇ ਅਜੇ ਵੀ ਖੂਨ ਦੇ ਨਿਸ਼ਾਨ ਆ ਤੇ ਜੇਬ ਦੇ ਵਿੱਚ ਇਹਨਾਂ ਦੇ ਜਦੋਂ ਸੀਗਾ ਉਸ ਰਾਤ ਨੂੰ ਜਦੋਂ ਅਸੈਸੀਨੇਸ਼ਨ ਹੋਈ ਆ, ਇੱਕ ਇੱਕ ਪੁਆਇੰਟ ਪੰਜ ਦੋ ਮਿਲੀਅਨ ਡਾਲਰ ਦੇ ਵਿਕੇ ਆ। ਹਾਈਐਸਟ ਸੈਲਿੰਗ ਆਈਟਮ ਆ, ਡੇਢ ਮਿਲੀਅਨ ਤੋਂ ਜ਼ਿਆਦਾ।
ਦੂਜੀਆਂ ਜਿਹੜੀਆਂ ਇਤਿਹਾਸਕ ਚੀਜ਼ਾਂ ਸੀ, ਉਹ ਰੁਮਾਲ ਜਿਹੜਾ ਉਸ ਰਾਤ ਉਹਨਾਂ ਨੇ ਯੂਜ਼ ਕੀਤਾ ਅਬਰਾਹਮ ਲਿੰਕਨ ਨੇ ਜਦੋਂ ਗੋਲੀ ਮਾਰੀ ਗਈ, ਅੱਠ ਲੱਖ ਛੱਬੀ ਹਜ਼ਾਰ ਡਾਲਰ ਦਾ ਉਹ ਵੇਚਿਆ ਗਿਆ। ਇੱਕ ਪੋਸਟਰ, ਜਦੋਂ ਫਿਰ ਉਹ ਅਸੈਸੀਨੇਸ਼ਨ ਹੋ ਜਾਂਦੀ ਹੈ, ਉਸ ਤੋਂ ਬਾਅਦ ਪੋਸਟਰ, ਵਾਂਟਡ ਦਾ ਪੋਸਟਰ ਜਿਹੜਾ ਬਣਦਾ, ਉਹ ਪੋਸਟਰ ਸੱਤ ਲੱਖ ਬਾਹਠ ਹਜ਼ਾਰ ਪੰਜ ਸੌ ਡਾਲਰ ਦਾ ਵਿਕਿਆ। ਜਿਹੜੀ ਅਬਰਾਹਮ ਲਿੰਕਨ ਦੀ ਹੱਥ ਲਿਖਤ ਸੀਗੀ, ਲਿਖਾਈ ਸੀ, ਉਹਨਾਂ ਦੀ ਹੈਂਡ ਰਾਈਟਿੰਗ ਸੀਗੀ ਪੰਦਰਾਂ ਕੁ ਸਾਲਾਂ ਦੇ ਜਦੋਂ ਇਹ ਸੀਗੇ, ਬਹੁਤ ਪਹਿਲੇ ਸਮੇਂ ਦੀ, ਉਹ ਪੰਜ ਲੱਖ ਇੱਕੀ ਹਜ਼ਾਰ ਦੇ ਵਿੱਚ ਵਿਕੀ ਹੈ। ਆਕਸ਼ਨ ਦੇ ਨਾਲ ਲਗਭਗ ਅੱਠ ਮਿਲੀਅਨ ਡਾਲਰ ਇਹਨਾਂ ਨੇ ਇਕੱਠਾ ਕੀਤਾ ਤੇ ਟੋਟਲ ਜਿਹੜਾ ਸੱਤ ਪੁਆਇੰਟ ਨੌਂ ਮਿਲੀਅਨ ਡਾਲਰ, ਜਿਹਦੇ ਵਿੱਚ ਆਕਸ਼ਨ ਕੰਪਨੀ ਦੀ ਫੀਸ ਤੇ ਉਹ ਵੀ ਸਾਰਾ ਕੁਝ ਸ਼ਾਮਲ ਆ। ਦੋ ਹਜ਼ਾਰ ਸੱਤ ਤੋਂ ਇੱਕ that deal ਸੀਗੀ, ਇਹ ਸੇਲ ਹੋਈ ਆ ਕਿਉਂਕਿ ਅੱਠ ਮਿਲੀਅਨ ਡਾਲਰ ਦਾ ਲੋਨ ਲਿਆ ਗਿਆ ਸੀ ਲਿੰਕਨ ਪ੍ਰੈਜ਼ੀਡੈਂਸ਼ੀਅਲ ਫਾਊਂਡੇਸ਼ਨ ਤੋਂ, ਜਿਹੜੀ ਦੋ ਹਜ਼ਾਰ ਸੱਤ ਦੇ ਵਿੱਚ ਇਹ ਬੈਕ ਬਾਈ ਕਰਨ ਦੇ ਲਈ। ਸੋ ਕਲੈਕਸ਼ਨ ਜਿਹੜੀ ਆ ਉਹ ਪਬਲਿਕ ਦੇ ਲਈ ਆ। ਇਹ ਸਾਰਾ ਕੁਝ ਓਰੀਜਨਲੀ ਜਿਹੜਾ ਡਿਸਪਲੇ ਕਰਨ ਦੇ ਲਈ ਲਿਆ ਗਿਆ ਸੀ ਅਬਰਾਹਮ ਲਿੰਕਨ ਪ੍ਰੈਜ਼ੀਡੈਂਸ਼ੀਅਲ ਲਾਇਬ੍ਰੇਰੀ ਵਿੱਚ ਤੇ ਮਿਊਜ਼ੀਅਮ ਸਪਰਿੰਗਫੀਲਡ ਇਲੀਨੋਇਸ ਦੇ ਵਿੱਚ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।